ਸਭ ਬੇਨਤੀ ਇਸ ਤਰ੍ਹਾਂ ਵੀ ਸਾਡੇ ਨਾਲ ਪਿੰਡ ਆਪਣਾ ਬਰਤਰੀ ਆ ਬਤਰਾ ਮੋਹਨਪ੍ਰਦੇਸ਼ ਸਿੰਘ ਨੰਬਰਦਾਰੀ ਉਹਦੀ ਉਹਦੇ ਡੰਗਰਾਂ ਦੇ ਪਿਛਲੇ ਇੱਕ ਬਹੁਤ ਆਫੇਦੂ ਬਿਮਾਰ ਚਲੇ ਆ ਰਹੇ ਸੀ ਤੇ ਡਾਕਟਰਾਂ ਦੀ ਟੀਮਾਂ ਤੰਦ ਦੇ ਟਾਈਮ ਆ ਕੇ ਟ੍ਰੀਟਮੈਂਟ ਕਰਦੇ ਨੇ ਪਰ ਉਹਨਾਂ ਦੇ ਟ੍ਰੀਟਮੈਂਟ ਕਰਦਿਆਂ ਕਰਦਿਆਂ ਵੀ ਸੱਤ ਡੰਗਰ ਜਿਹੜੇ ਨੇ ਉਹ ਮਰ ਚੁੱਕੇ ਆ ਤੇ ਹੁਣ ਵੀ ਡਾਕਟਰਾਂ ਦੀ ਟੀਮ ਜਿਹੜੀ ਇੱਥੇ ਲੋਕਾਂ ਤੋਂ ਬਲਵਰ ਸੀ ਕਿ ਹੁਣ ਵੀ ਡਾਕਟਰ ਸਾਹਿਬ ਸਾਰੇ ਆਏ ਨੇ ਡਿਊਟੀ ਡਾਕਟਰ ਸਾਹਿਬ ਵੀ ਆਏ ਸੀਗੇ ਉਹ ਉਹਦੇ ਬਾਰੇ ਜਿਹੜੇ ਉਹ ਗਏ ਨੇ ਪਰ ਤਾਲ ਕਰਨ ਤੇ ਕੀ ਸੁਣਿਆ ਬਾਕੀ ਲੁਧਿਆਣਾ ਯੂਨੀਵਰਸਿਟੀ ਤੋਂ ਵੀ ਇਹਨਾਂ ਦੇ ਸੀ ਕੱਲ ਜਿਹੜੇ ਸੀਗੇ ਉਹ ਸੈਂਪਲ ਦੇ ਕੇ ਆਏ ਸੀ ਉਹਨਾਂ ਦੀ ਰਿਪੋਰਟ ਵੀ ਸਾਨੂੰ ਅੱਜ ਆਉਣੀ ਤੇ ਮੈਂ ਅਸਲ ਦੇ ਵਿੱਚ ਇਹ ਸੋਚ ਰਿਹਾ ਵੀ ਜਿਸ ਤਰ੍ਹਾਂ ਕਿਸਾਨ ਦੇ ਬੇਜੁਦੂ ਕੋੜਨਾ ਇੱਕ ਦੁੱਧ ਦਾ ਕਿੱਤਾ ਜਿਹੜਾ ਬੜਾ ਸਹਾਇਕ ਕਿੱਤਾ ਹੁੰਦਾ ਤੇ ਉਹਦੀ ਕਿਸਾਨ ਦੀ ਜਿਹੜੀ ਆ ਉਹ ਬੜੀਆਂ ਜ਼ਰੂਰਤਾਂ ਪੂਰੀਆਂ ਕਰ ਲੈਂਦਾ ਪਰ ਜਿਸ ਤਰ੍ਹਾਂ ਇਸ ਕਿਸਾਨ ਪਰਿਵਾਰ ਦਾ ਇੰਨੇ ਪਸ਼ੂ ਮਰ ਜਾਣ ਦੇ ਕਰਕੇ ਬਹੁਤ ਨਹੀਂ ਨੁਕਸਾਨ ਹੋਇਆ ਉਹ ਬੜੀ-ਬੜੀ 6:00 ਵਜੇ ਇਸ ਪਰਿਵਾਰ ਨੂੰ ਪਰ ਮੇਰੀ ਸਰਕਾਰ ਦੇ ਕੋਲੋਂ ਮੰਗਿਆ ਕਿ ਇਹਨਾਂ ਦਾ ਘਰ ਤੋਂ ਘੱਟੋ-ਘੱਟ 80 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਤੇ ਸਰਕਾਰ ਕੋਲੋਂ ਮੰਗ ਕਰਦੇ ਆਂ ਕਿ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਫਾਈਨੈਂਸ਼ੀਅਲ ਮਦਦ ਕੀਤੀ ਜਾਵੇ ਮੇਰਾ ਨਾਂ ਜੀ ਬਲਦੇਵ ਸਿੰਘ ਸਨ ਆਫ ਸਰਦੂਰ ਸਿੰਘ ਪਿੰਡ ਅਦਲੀ ਵਾਲਾ ਜ਼ਿਲ੍ਹਾ ਅੰਮ੍ਰਿਤਸਰ ਗੱਲ ਇੰਜ ਹੋਈ ਹੈ ਜੀ ਪਹਿਲਾਂ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ ਇੱਥੇ ਆਉਣ ਤੇ ਮਤਲਬ ਗੱਲ ਇੰਜ ਹੋਈ ਵੀ 9 ਤਰੀਕ ਇੱਕ ਝੋਟੀ ਢਿੱਲੀ ਹੁੰਦੀ ਉਹਦੇ ਮੋਝੋਂ ਪਾਣੀ ਆਉਂਦਾ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਚਲੋ ਡਾਕਟਰ ਸਾਹਿਬ ਆਏ ਵੀ ਉਹਨੂੰ ਟਿਕਟੂਗੇ ਲਾਏ ਪਰ ਉਹ ਕਬਰ ਨਹੀਂ ਹੋਈ ਅਗਲੇ ਦਿਨ ਇੱਕ ਝੋਟੀ ਫੇਰ ਮਤਲਬ ਬਿਮਾਰ ਹੋ ਜਾਂਦੀ ਹੈ ਫਿਰ ਡਾਕਟਰ ਸਾਹਿਬ ਆਣ ਕੇ ਤੁਨ ਮਤਲਬ ਜੋ ਵੀ ਦਾ ਟਰੀਟਮੈਂਟ ਕੀਤਾ ਉਹਨਾਂ ਉਹਦੇ ਦਵਾਈ ਮਤਲਬ ਗਲੂਗੋਸ਼ ਦੇ ਰਾਈ ਜਿਹੜੀ ਹੈ ਉਹ ਭੇਜੀ ਇੱਕ ਦਿਨ ਛੱਡ ਕੇ ਤੇ ਮਤਲਬ 9 ਇੱਕ 10 ਤਰੀਕ ਨੂੰ ਹੋਈ ਫਿਰ 12 ਤਰੀਕ ਨੂੰ ਦੋ ਝੋਟੀਆਂ ਖੜੀਆਂ ਫਿਰ ਰਾਤ ਹੋ ਗਈਆਂ ਉਹ ਕਬਰ ਕੋਈ ਨਹੀਂ ਮੱਲੋ ਡੰਗਰ ਵਿੱਚ ਹੋਇਆ ਤੇ ਚਾਰ ਡੰਗਰ ਜਿਹੜੇ ਦੁੱਧ ਹਾਰੂ ਹੀ ਦੁੱਧ ਵਾਲੇ ਉਹ ਮੱਲੋ ਇੱਕੇ ਰਾਤ ਜਿਹੜੇ ਹੀ ਉਹ ਮੂੰਹ ਚੋਂ ਇਦਾਂ ਪਾਣੀ ਆਵੇ ਇਦਾਂ ਹੀ ਮੱਲੋ ਲਾਲਾ ਹੋਰ ਚਲੋ ਟੀਕੜ ਮੇ ਡਾਕਟਰ ਸਾਹਿਬ ਉਦੋਂ ਤੇ ਹੀ ਕਰ ਲਏ ਹਾਂਜੀ ਮੱਲੋ ਅਸੀਂ ਲੁਧਿਆਣੇ ਵੀ ਗਏ ਕੱਲ ਬਰਾਜਾ ਕਰਾ ਕੇ ਡਕਰਾ ਦੋਹਾਂ ਦਾ ਤੇ ਉਥੋਂ ਜੇ ਰਿਪੋਰਟ ਤੇ ਸ਼ਾਇਦ ਕੱਲ ਜਾਂ ਪਰਸੋਂ ਆਵੇ ਫਿਰ ਬਾਅਦ ਦੇ ਵਿੱਚ ਮੱਲੋ ਡੰਗਰ ਜਿਹੜੇ ਮਰਨੇ ਸ਼ੁਰੂ ਹੋ ਗਏ ਪਹਿਲੋ ਦੋ ਮਰੀਆਂ ਫਿਰ ਤਿੰਨ ਮਰੀਆਂ ਰਾਤੀ ਵੀ ਦੋ ਮਰੀਆਂ ਮੰ ਲੋ ਹੁਣ ਇੱਕ ਮੱਝ ਫੇਰ ਮਰ ਗਈ ਆ ਦਧਾਰੂ ਵਾਲੀ ਹਾਂਜੀ ਤੇ ਨੁਕਸਾਨ ਇਹ ਕਿ 7-8 ਡੰਗਰ ਜਿਹੜੇ ਆ ਉਹ ਮਰ ਗਏ ਆ ਹੁਣ ਜਿਹੜੇ ਕੋਸ਼ ਡੰਗਰ ਛੜੇ ਮੈਰੂ ਹੀ ਉਹ ਹੀ ਹੋਏ ਦੂਸਰੇ ਵੀਰ ਜੀ ਨਾਲ ਦੀ ਵੇਲੀ ਲਖਬੀਰ ਸਿੰਘ ਨੰਬਰਦਾਰ ਜਿਹੜਾ ਦੀ ਉਧਰ ਬੰਨ ਕੇ ਆਏ ਆ ਜਿਹੜੇ ਘੋਕੇ ਦੋ ਤਿੰਨ ਚਲੋ ਇੱਥੇ ਆ ਤੇ ਨੁਕਸਾਨ ਤੇ ਵੇਖੋ ਜੀ ਬਹੁਤ ਜਦਾ ਹੋਇਆ ਹੋਰ ਵੀ ਭੈਣ ਭਰਾ ਕਿਸੇ ਨੂੰ ਜਿਹੜਾ ਆ ਜੇ ਮੰਨ ਲਓ ਵੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਵੀ ਕੋਈ ਨਾ ਕੋਈ ਦਵਾਈ ਜਾਂ ਕੋਈ ਮੈਡੀਸਨ ਹੋਰ ਲੋਕਾਂ ਦੇ ਜ਼ਿੰਮੇਦਾਰਾਂ ਦੇ ਜੋ ਵੀ ਭੈਣ ਭਰਾ ਨੇ ਡੰਗਰ ਰੱਖੇ ਉਹ ਬਚਾਹ ਹੋਵੇ ਅਸੀਂ ਮੰਗਤ ਮੰਨ ਲਓ ਵੇਖੋ ਜੀ ਸਰਕਾਰ ਕੋ ਵੀ ਇਹ ਕਰਦੇ ਵੀ ਇੰਨਾ ਮੰਨ ਲਓ 7-8 ਲੱਖ ਦਾ ਨੁਕਸਾਨ ਹੋ ਗਿਆ ਕੋਈ ਇਹਦਾ ਵੀ ਕੋਈ ਹੱਲ ਕੱਢਣਾ ਚਾਹੀਦਾ ਗਾਂ ਵੀ ਮੰਨ ਲਓ ਜਿਹੜਾ ਆ ਜਦੋਂ ਕਿਸੇ ਦਾ ਕੋਈ ਹੋਰ ਨਾ ਡੰਗਰ ਕੋਈ ਨੁਕਸਾਨ ਹੋਵੇ ਇਹ ਇਹਨਾਂ ਦੇ ਪਸ਼ੂਆਂ ਦੀ ਜਿਹੜੀ ਡੈਥ ਹੋਈ ਨਾ ਮੈਨੂੰ ਇਨਫੋਰਮੇਸ਼ਨ ਅੱਜ ਹੀ ਮਿਲੀ ਆ ਇਹ ਓਪੀਆਈ ਪాయిਜ਼ਨਿੰਗ ਹੁੰਦੀ ਆ অর্ਗੈਨੋਫਾਸਫੇਟ ਇਨਸੈਕਟੀਸਾਈਡਸ ਇਹ ਸਾਨੂੰ ਉਹਦੇ ਕੇਸ ਲੱਗ ਰਹੇ ਆ ਬਾਕੀ ਡਿਟੇਲਸ ਡਾਕਟਰ ਮਨਿੰેશ ਗੁਪਤਾ ਸੀਨੀਅਰ ਵੈਟਰਨਰੀ ਅਫਸਰ ਅਜਨਾਲਾ ਨੇ ਇਹਨਾਂ ਦੀ ਤਹਿਸੀਲ ਦੇ ਇੰਚਾਰਜ ਨੇ ਤੁਸੀਂ ਡਿਟੇਲਸ ਇਹਨਾਂ ਨੂੰ ਦੱਸ ਦਿਓ ਸਰ ਤੁਸੀਂ ਕਹਿਣ ਦਿਓ ਕਿ ਅੱਜ ਤੁਹਾਨੂੰ ਇਨਫੋਰਮੇਸ਼ਨ ਮਿਲੀ ਪਰ ਕਾਫੀ ਦਿਨਾਂ ਤੋਂ ਇਹਨਾਂ ਦੇ ਪਸ਼ੂ ਬਿਮਾਰ ਬਾਸ਼ੀ ਦਿਨਾਂ ਤੋਂ ਤੁਹਾਨੂੰ ਪਹਿਲਾਂ ਨਹੀਂ ਇਨਫੋਰਮੇਸ਼ਨ ਮਿਲੀ ਜੀ ਨਹੀਂ ਟਰੀਟਮੈਂਟ ਕਰ ਰਹੇ ਨੇ ਸੀਨੀਅਰ ਵੈਟਰਨਰੀ ਅਫਸਰ ਆਪਣੀ ਨਿਗਰਾਨੀ 'ਚ ਡਾਕਟਰ ਪੰਨੂ ਨੇ ਨਾਲ ਸੀਨੀਅਰ ਵੈਟਰਨਰੀ ਅਫਸਰ ਅਟਾਰੀ ਟਰੀਟਮੈਂਟ ਕਰ ਰਹੇ ਨੇ ਰੈਗੂਲਰ ਸਰ ਇੱਕ ਮੂੰਹ ਖੋਰ ਦੀ ਬਿਮਾਰੀ ਚੱਲ ਰਹੀ ਹੈ ਲੱਗਦਾ ਉਹਦਾ ਕਿਤੇ ਜਣਾ ਕੰਟੈਕਟ ਹੈਗਾ 1% ਵੀ ਨਹੀਂ ਠੀਕ ਹੈ ਵੀ ਲੱਗੀ ਹੋਈ ਹੈ ਨਾ ਤੇ ਸਾਰੇ ਮੂੰਹ ਖੋਰ ਦੇ ਤੇ ਉਹਦੇ ਕੋਈ ਸਿੰਪਟਮ ਨਹੀਂ ਕਿ ਬਹੁਤ ਜਗ੍ਹਾ ਤੋਂ ਇਹ ਵੀ ਕੱਲ ਸਾਹਮਣੇ ਆਈ ਸੀ ਕਿ ਬਹੁਤ ਸਾਰੇ ਪਸ਼ੂਆਂ ਨੂੰ ਮੈਡੀਸਿਨ ਨਹੀਂ ਦਿੱਤੀ ਗਈ ਜਿਵੇਂ ਅਰਕੇ ਤੋਂ ਜਿਸ ਤਰੀਕੇ ਨਾਲ ਮਾਮਲਾ ਸਾਹਮਣੇ ਆਇਆ ਸੀ ਉੱਥੇ ਵੀ ਤੁਸੀਂ ਜਿਹੜਾ ਪਹੁੰਚੇ ਸੀ ਤੁਹਾਡੇ ਵਿਪາກ ਦੇ ਅਧਿਕਾਰੀ ਕੋਲ ਨਹੀਂ ਇੱਥੇ ਮੂੰਹ ਖੋਰ ਵਾਲਾ ਕੋਈ ਕੇਸ ਨਹੀਂ ਆਪਣੇ ਜ਼ਿਲ੍ਹੇ 'ਚ ਹੈਗਾ ਇਹਨਾਂ ਨੂੰ ਵੈਕਸੀਨ ਲੱਗੀ ਹੋਈ ਹੈ ਇਹਨਾਂ ਦੇ ਸਾਰੇ ਐਨੀਮਲਸ ਨੂੰ ਮੂੰਹ ਖੋਰ ਦੀ ਵੈਕਸੀਨੇਸ਼ਨ ਲੱਗੀ ਹੋ ਮਾਮਲਾ ਇਹਦਾ ਹੈ ਕਿ ਪਿਛਲੇ 5-6 ਦਿਨ ਤੋਂ ਪਸ਼ੂਵਾਂ ਦੇ ਬਿਮਾਰ ਹੋਣੇ ਸ਼ੁਰੂ ਹੋਏ ਸੀ ਔਰ ਜਿਹੜੇ ਲੱਛਣ ਆਉਂਦੇ ਸੀ ਉਹ ਸਾਰੇ ਤੰਗੀ ਦੇ ਲੱਛਣ ਆਉਂਦੇ ਸੀਗੇ ਨਮੂਨਿਆਂ ਦੇ ਫਿਰ ਪਹਿਲੇ ਤੇ ਅਸੀਂ ਇਨਫੈਕਸ਼ਨ ਦਾ ਟਰੀਟਮੈਂਟ ਕਰਨਾ ਸ਼ੁਰੂ ਕੀਤਾ ਪਹਿਲੇ ਐਨੀਮਲ ਦੇ ਵਿੱਚ ਫਿਰ ਦੂਜਾ ਐਨੀਮਲ ਹੋਇਆ ਉਹਦੇ ਵਿੱਚ ਵੀ ਕੀਤਾ ਲੇਕਿਨ ਜਦੋਂ ਹਿਸਟਰੀ ਪਤਾ ਲੱਗੀ ਕਿ ਇਹਨਾਂ ਨੇ ਯੂਰੀਆ ਸ਼ਾਇਦ ਜ਼ਿਆਦਾ ਪਾਈ ਹੋਈ ਹੈ ਪੱਠਿਆਂ ਨੂੰ ਤੇ ਵੱਖ-ਵੱਖ ਵਕਤ ਜ਼ਹਿਰਾਂ ਦਾ ਆਪਾਂ ਟਰੀਟਮੈਂਟ ਕਰਨਾ ਸ਼ੁਰੂ ਕੀਤਾ ਲੇਕਿਨ ਕਿਸੇ ਵੀ ਜ਼ਹਿਰ ਨੂੰ ਰਿਸਪੌਂਡ ਦੀ ਦਵਾਈ ਨੂੰ ਰਿਸਪੌਂਡ ਨਹੀਂ ਸੀ ਕਰ ਰਹੇ ਫਿਰ ਇਹਨਾਂ ਦੇ ਸੈਂਪਲ ਜਿਹੜੇ ਆ ਉਹ ਯੂਨੀਵਰਸਿਟੀ ਭੇਜੇਗੇ ਯੂਨੀਵਰਸਿਟੀ ਤੋਂ ਰਿਪੋਰਟਾਂ ਆਣੀ ਸ਼ੁਰੂ ਹੋਈਆਂ ਇਹਨਾਂ ਦਾ ਪੋਸਟਮਾਰਟਮ ਨਹੀਂ ਦੋ ਐਨੀਮਲ ਦਾ ਤਿੰਨ ਐਨੀਮਲ ਦਾ ਕੀਤਾ ਪੋਸਟਮਾਰਟਮ ਪੋਸਟਮਾਰਟਮ ਦੀਆਂ ਫਾਈਂਡਿੰਗਸ ਤੋਂ ਇਹਦਾ ਲੱਗਦਾ ਸੀਗਾ ਕਿ ਇਨਫੈਕਸ਼ਨ ਹੈਗੀ ਆ ਔਰ ਵਕ ਵਕ ਜਿਹੜਾ ਨਾਲ ਇਲਾਜ ਕਰਦੇ ਆ ਵਕ ਵਕ ਇਨਫੈਕਸ਼ਨਾਂ ਦਾ ਇਲਾਜ ਕਰਦੇ ਆ ਕਿਸੇ ਐਨੀਮਲ 'ਚ ਕੋਈ ਰਿਸਪੌਂਸ ਨਹੀਂ ਸੀ ਆ ਰਿਹਾ ਔਰ ਸਾਡੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਪਸ਼ੂ ਪਾਲਕ ਦੇ ਪਸ਼ੂ ਵੀ ਮਰ ਰਹੇ ਹਨ ਤੇ ਪਸ਼ੂ ਪਾਲਕ ਦੇ ਪੈਸੇ ਵੀ ਲੱਗਦੇ ਪਏ ਹਨ ਤੇ ਰਿਸਪੌਂਸ ਜਾਂ ਟ੍ਰੀ ਤੇ ਅਸੀਂ ਸੋਚਿਆ ਕਿ ਇੱਕ ਹੋਰ ਜ਼ਹਿਰ ਦਾ ਇੱਕ ਟਰਾਈ ਕੀਤੀ ਜਾਵੇ ਕਿ ਉਸ ਜ਼ਹਿਰ ਦੀ ਕਾਰਤ ਨੂੰ ਦੇਖ ਦੇਖੀ ਜਾਵੇ ਜਦੋਂ ਅੱਜ ਅਸੀਂ OPI ਜ਼ਹਿਰ ਦੀ ਇਹਨਾਂ ਨੂੰ ਦਵਾਈ ਕੀਤੀ ਹੈ ਕੱਟੀ ਨੂੰ ਤੇ ਕੱਟੀ ਜਿਹੜੀ ਕੱਲ੍ਹ ਦੀ ਲੰਮੇ ਪਈ ਸੀ ਉਹ ਉਸੇ ਵੇਲੇ ਉੱਠ ਵੀ ਗਈ ਇਸ ਗੱਲ ਤੋਂ ਕਨਫਰਮ ਹੈ ਕਿ ਇਹ OPI ਕਿਸੇ ਨਦੀਨ ਨਾਸ਼ਕ ਦੀ ਜਾਂ ਕਿਸੇ ਕੀਟਨਾਸ਼ਕ ਹੁਣ ਦਵਾਈਆਂ ਬਹੁਤ ਸਾਰੀਆਂ ਜਿਹੜੀ ਖੇਤੀ 'ਚ ਯੂਜ਼ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੇ ਕੀਟਨਾਸ਼ਕ ਆ ਅਲੱਗ-ਅਲੱਗ ਤਰ੍ਹਾਂ ਦੇ ਤੁਹਾਡੇ ਨਦੀਨ ਨਾਸ਼ਕ ਆ ਉਹ ਯੂਜ਼ ਹੁੰਦੇ ਆ ਹੁਣ ਕਿਹੜਾ ਕੀਟਨਾਸ਼ਕ ਸੀ ਜਾਂ ਕਿੱਥੋਂ ਆਇਆ ਸੀ ਪਠਿਆਠਾਣੀ ਆਇਆ ਵਾ ਉਹ ਤੂੜੀ ਥਾਣੀ ਆਇਆ ਵਾ ਜਾਂ ਵੰਡ ਥਾਣੀ ਆਇਆ ਵਾ ਉਹ ਕਿਸ ਤਰ੍ਹਾਂ ਆਇਆ ਇਹਦਾ ਤਾਂ ਨਹੀਂ ਪਤਾ ਲੱਗ ਸਕਦਾ ਲੇਕਿਨ ਹੈਗਾ ਕੋਈ ਹੈ OPI ਆਰਗਾਨੋ ਫਾਸਫੇਟ ਇਨਸੈਕਟੀਸਾਈਡ ਹੀ ਆ ਕਿਉਂਕਿ ਸਾਡੀ ਟ੍ਰੀਟਮੈਂਟ ਕਰਦੇ ਆ 15 5 ਮਿੰਟਾਂ ਦੇ ਵਿੱਚ ਗੱਟੀ ਉੱਠ ਕੇ ਖੜੀ ਗਈ ਹੈ ਉਹ ਕਿਉਂਕਿ ਇਹ ਅਲੱਗ-ਅਲੱਗ ਜਿਹੜਾ ਦਾ ਜਦੋਂ ਸਿੰਪਟਮ ਦੇ ਹਿਸਾਬ ਨਾਲ ਇਲਾਜ ਕੀਤਾ ਗਿਆ ਲੇਕਿਨ ਇੱਕ ਆ ਕਿ ਕਿਸੇ ਵੀ ਜ਼ਹਿਰ ਨੂੰ ਦੇ ਇਲਾਜ ਨੂੰ ਰਿਸਪੌਂਡ ਨਹੀਂ ਕਰ ਰਹੀ ਤੇ ਕਿਸੇ ਕਹਿੰਦੇ ਯਾਰ ਟਰਾਇਲ ਕਰਕੇ ਦੇਖੋ ਜਦੋਂ ਆ ਟਰਾਇਲ ਕੀਤਾ ਦਵਾਈ ਮੰਗਾ ਕੇ ਤੇ ਉਹਦੇ ਨਾਲ ਰਿਸਪੌਂਡ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਹੁਣ ਗਾਂ ਤੋਂ ਇਹਨਾਂ ਦੇ ਘਰ ਚ ਸਾਰੇ ਪਸ਼ੂ ਠੀਕ ਰਹਿਣਗੇ ਆਪਾਂ ਨੂੰ ਦਵਾਈ ਦਾ ਵੀ ਪਤਾ ਲੱਗ ਗਿਆ ਆਪਾਂ ਨੂੰ ਬਿਮਾਰੀ ਦਾ ਵੀ ਪਤਾ ਲੱਗ ਗਿਆ ਜੋ ਵੀ ਸਾਡੇ ਪੱਖ ਤੋਂ ਹੋ ਸਕਦਾ ਸੀ ਟੀਮਾਂ ਬੁਲਾਣੀਆਂ ਜਾਂ ਯੂਨੀਵਰਸਿਟੀ ਚ ਸੈਂਪਲ ਭੇਜਨੇ ਉਹਨਾਂ ਦੇ ਪੋਸਟਮਾਰਟਮ ਕੰਡਕਟ ਕਰਨੇ ਅਲੱਗ-ਅਲੱਗ ਤਰ੍ਹਾਂ ਤਰੀਕੇ ਨਾਲ ਉਹਨੂੰ ਚੈੱਕ ਕਰਕੇ ਦੇਖਣਾ ਤੇ ਦਵਾਈ ਕਰਨ ਦੇ ਵਿੱਚ ਜਾਂ ਵਿਭਾਗ ਦੇ ਕਿਸੇ ਸਰਵਿਸ ਦੇਣ ਦੇ ਵਿੱਚ ਕੋਈ ਕਮੀ ਨਹੀਂ ਰਹੀ ਕਿਸੇ ਵੇਲੇ ਕੋਈ ਬਿਮਾਰੀ ਇਸ ਤਰ੍ਹਾਂ ਨਹੀਂ ਹੁੰਦੀ ਹੈ ਜਾਂ ਕਹਿ ਲੋ ਕਿ ਹਿਸਟਰੀ ਇਦਾਂ ਦੀ ਸੀਗੀ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਹੜਾ ਜ਼ਹਿਰ ਹੋ ਸਕਦਾ ਹੁਣ ਜਦੋਂ ਜ਼ਹਿਰ ਦਾ ਪਤਾ ਲੱਗਾ ਵਾ ਤੇ ਅਸੀਂ ਨਾਲ ਹੀ ਉਹਦੀ ਜੋ ਦਵਾਈ ਕੀਤੀ ਹੈ ਤੇ ਸਾਨੂੰ ਵੀ ਤਸੱਲੀ ਹੋਈ ਹੈ ਕਿ ਆਪਾਂ ਉਸ ਇਲਾਜ ਤੱਕ ਪਹੁੰਚ ਗਏ ਆ ਔਰ ਗਾਂ ਤੋਂ ਸਾਨੂੰ ਇਹ ਪੂਰਾ ਹੋਣੇ ਕੀ ਨਾ ਕਿ ਗਾਂ ਕੋਈ ਪਸ਼ੂ ਇਹਨਾਂ ਦਾ ਨੁਕਸਾਨ ਨਹੀਂ ਹੋਏਗਾ ਵੈਕਸੀਨੇਸ਼ਨ ਦੀ ਗੱਲ ਇੱਕ ਸਾਹਮਣੇ ਹੁੰਦੀ ਹੈ ਵੀ ਵੈਕਸੀਨੇਸ਼ਨ ਨਹੀਂ ਜਿਸ ਤਰੀਕੇ ਨਾਲ ਕਈ ਕਿਸਾਨ ਕਹਿੰਦੇ ਕਿੰਨੀ ਵੈਕਸੀਨੇਸ਼ਨ ਹੋਂ ਤੱਕ ਤੁਸੀਂ ਦੇ ਚੁੱਕੇ ਜੋ ਆਪਣੇ ਲੱਕੀਵਾਲ ਪਿੰਡ ਦੇ ਵਿੱਚ 100% ਵੈਕਸੀਨ ਹੋਈ ਹੈ ਪੂਰੀ ਜਨਾਲਾ ਤਹਿਸੀਲ ਵਿੱਚ 100% ਵੈਕਸੀਨ ਹੋਈ ਹੈ ਇਹ ਜ਼ਰੂਰ ਹੋ ਜਾਂਦਾ ਕਿ ਕਿਸੇ ਤੇ ਜਗ੍ਹਾ ਤੇ ਕੋਈ ਬੰਦਾ ਆਪ ਇਨਕਾਰੀ ਹੋਵੇ ਲੇਕਿਨ ਆ ਹੁਣ ਨਹੀਂ ਡਿਵਾਰਮਰ ਘਰ ਘਰ ਜਾ ਕੇ ਵੰਡਿਆ ਜਿਹੜੇ ਇਨਕਾਰੀ ਵੀ ਸੀਗੇ ਉਹਨਾਂ ਨੂੰ ਵੀ ਕਨਵਿੰਸ ਕਰਕੇ ਅਸੀਂ 100% ਵੈਕਸੀਨੇਸ਼ਨ ਕੀਤੀ ਹੈ ਤੁਸੀਂ ਮਤਲਬ ਕਿ ਤੁਸੀਂ ਪੱਤਰਕਾਰ ਹੋ ਤੁਸੀਂ ਸਾਡਾ ਚੌਥਾ ਥੰਮ੍ਹ ਜੇ ਤੁਹਾਨੂੰ ਵੀ ਪਤਾ ਲੱਗ ਜਾਂਦਾ ਮੇਰੇ ਖਿਆਲ ਕੋਹ ਨੇ ਬਦੋ ਬਦੀ ਕਿਹਾ ਹੋਇਆ ਜੇ ਮੈਂ ਤਾਂ ਲਵਾਨੀ ਨਹੀਂ ਉਹ ਵੱਖਰੀ ਗੱਲ ਆ ਲੇਕਿਨ ਮੇਰੇ ਖਿਆਲ ਨਾਲ ਸਾਡੀ ਹਰ ਬੰਦਾ ਹਰ ਘਰ ਚ ਪਹੁੰਚਿਆ ਵੈਕਸੀਨ ਲੈ